ਗਾਣੇ ਜਿਹੜੇ ਲਿਖੇ ਨੇ, ਬੇਸਿਕਲੀ ਮੈਂ ਜ਼ਰੂਰ ਜਾਣਨਾ ਚਾਹੂੰਗੀ, ਕਿਉਂਕਿ ਅਜੇ ਨੇ ਵੀ ਦੱਸਿਆ ਸਾਨੂੰ, ਐਮੀ ਨੇ ਵੀ ਦੱਸਿਆ ਕਿ ਗਾਣੇ ਜਿਹੜੇ ਤੁਸੀਂ ਪੰਜਾਬੀ ਤਾਂ ਗਾਣੇ ਸੀ ਤੁਹਾਡੇ ਬਹੁਤ ਸੁਣੇ ਨੇ, ਜਦੋਂ ਹਰਿਆਣਵੀ ਗਾਣੇ ਲਿਖ ਰਹੇ ਸੀਗੇ ਕਿੰਨੀ ਕੁ ਰਿਸਰਚ ਕੀਤੀ ਸੀ?
ਮੈਨੂੰ ਥੋੜਾ ਜਿਹਾ ਮੁਸ਼ਕਿਲ ਤਾਂ ਲੱਗਦਾ ਸੀਗਾ ਕਿ ਇਹ ਕਿੱਦਾਂ ਹੋਊਗਾ, ਕਿਉਂਕਿ ਹਰਿਆਣਵੀ ਮੈਂ ਕਦੇ ਇਦਾਂ ਬੋਲੀ ਨਹੀਂ ਐ ਸੱਚ ਨਾ, ਤੇ ਉਹਦੀ ਹਰਿਆਣਵੀ ਲਈ ਮੇਰੀ ਰਕੇਸ਼ ਭਾਈ ਨੇ ਬੜੀ ਹੈਲਪ ਕੀਤੀ।
ਕਿਉਂਕਿ ਇਸ 'ਚ ਪੰਜਾਬ ਹਰਿਆਣਾ ਦਾ ਤਾਲਮੇਲ ਦਿਖਾਇਆ ਹੈ, ਹੈ ਨਾ? ਬਹੁਤ ਬਹੁਤ ਬਾਖੂਬੀ ਕੰਮ ਕੀਤਾ ਗਿਆ ਫਿਲਮ ਦੇ ਵਿੱਚ। ਸੋ ਤੁਸੀਂ ਕਿਉਂ ਨਹੀਂ ਟਰਾਈ ਕੀਤਾ ਕਿ ਇਸ ਫਿਲਮ ਦੇ ਵਿੱਚ ਅਗਰ ਤੁਸੀਂ ਗਾਣੇ ਲਿਖ ਰਹੇ ਹੋ ਕਿ ਇੱਕ ਦੋ ਡਾਇਲੌਗਸ ਮੇਰੇ ਵੱਲੋਂ ਵੀ ਡਿਲੀਵਰ ਕੀਤੇ ਜਾਣ? ਇਹ ਫਿਲਮ ਦਾ ਹਿੱਸਾ ਤੁਸੀਂ ਬਣੇ ਹੋ, ਮਿਊਜ਼ਿਕ ਤੁਹਾਡੀ ਝੋਲੀ 'ਚ ਆਇਆ ਹੈ, ਸੋ ਤੁਸੀਂ ਕਿੰਨਾ ਕੁ ਬਲੈਸਡ ਫੀਲ ਕਰਦੇ?
ਇਕੱਲੀ ਇਹ ਫਿਲਮ ਨਹੀਂ, ਮੈਂ ਇੱਕ ਇੱਕ ਅੱਖਰ ਜਿਹੜਾ ਮਹਾਰਾਜ ਵੱਲੋਂ ਮੈਨੂੰ ਦਿੱਤਾ ਜਾਂਦਾ, ਮੈਂ ਉਹਦੇ ਲਈ ਬਲੈਸਡ ਹੀ ਫੀਲ ਕਰਦਾ, ਬਹੁਤ ਸ਼ੁਕਰ ਹੈ।
ਸੋਨਮ ਦਾ ਕੰਮ ਕਿਵੇਂ ਲੱਗਾ? ਇੱਕਦਮ ਐਕਸੈਂਟ ਲੱਗ ਹੀ ਨਹੀਂ ਰਿਹਾ ਸੀਗਾ।
ਮੈਨੂੰ ਮੈਨੂੰ ਲੱਗਿਆ ਹੀ ਨਹੀਂ ਕਿ ਮੇਰੇ ਹੁਣ ਵੀ ਆ ਰੌਂਗਟੇ ਖੜੇ ਹੋਏ ਕਿ ਉਹਨਾਂ ਨੇ ਪਹਿਲੀ ਵਾਰ ਹਰਿਆਣਵੀ ਬੋਲੀ ਹੈ।
ਮਿਊਜ਼ਿਕ ਇੰਪੋਰਟੈਂਟ ਕਿੰਨਾ ਕੁ ਹੁੰਦਾ ਫਿਲਮ ਦੇ ਵਿੱਚ ਔਰ ਉਹ ਮਿਊਜ਼ਿਕ ਲੋਕਾਂ ਨੂੰ ਪਸੰਦ ਆਉਣਾ ਕਿੰਨਾ ਕੁ ਜ਼ਰੂਰੀ, ਕਿਉਂਕਿ ਫਿਲਮ ਰਿਲੀਜ਼ ਤੋਂ ਪਹਿਲਾਂ ਗਾਣੇ ਰਿਲੀਜ਼ ਕੀਤੇ ਜਾਂਦੇ ਨੇ ਰਿਸਪਾਂਸ ਦੇਖਣ ਦੇ ਲਈ।
ਸੰਗੀਤ ਕਹਿ ਲਓ ਤੁਸੀਂ ਜਿਹੜੀ ਉਹ ਐਡੀ ਵੱਡੀ ਚੀਜ਼ ਹੈ ਕਿ ਜੇ ਬ- ਹੁਣ ਮਿਊਜ਼ਿਕ ਨਾ ਹੋਵੇ ਤੇ ਉਹ ਗੱਲ ਨਾ ਸਮਝ ਆਵੇ ਤੇ ਫੀਲ ਨਹੀਂ ਪਤਾ ਲੱਗਦਾ। ਹੁਣ ਤੁਸੀਂ ਆਮ ਤੌਰ ਤੇ ਆਪਾਂ ਛੋਟੀਆਂ ਛੋਟੀਆਂ ਰੀਲਾਂ ਵੀ ਦੇਖਦੇ ਨਾ, ਉਹਦੇ ਪਿੱਛੇ ਵੀ ਇੱਕ ਬੈਕਗ੍ਰਾਉਂਡ ਮਿਊਜ਼ਿਕ ਚੱਲਦਾ ਹੁੰਦਾ। ਸੋ ਮਿਊਜ਼ਿਕ ਆਪਣੇ ਲੋਰੀਆਂ ਤੋਂ ਲੈ ਕੇ ਸ- ਵੈਣਾਂ ਤੱਕ ਸੰਗੀਤ ਹੀ ਸੰਗੀਤ ਆ। ਕੀ ਬੱਚਾ ਕੀ ਸਿਆਣਾ, ਕੀ ਗੁੜਗਾਵਾਂ ਕੀ ਲੁਧਿਆਣਾ, ਕੀ ਪੰਜਾਬ ਕੀ ਹਰਿਆਣਾ, ਗੱਲ ਤਾਂ ਇੱਕ ਹੈ, ਇੱਕ ਹੈ, ਇੱਕ ਹੈ, ਗੱਲ ਤਾਂ ਇੱਕ ਹੈ।
ਜ਼ਿਆਦਾ ਅੱਛੇ ਮੈਸੇਜਸ ਸੀਗੇ ਫਿਲਮ ਦੇ ਵਿੱਚ। ਗਾਣੇ ਜਿਹੜੇ ਲਿਖੇ ਨੇ, ਬੇਸਿਕਲੀ ਮੈਂ ਜ਼ਰੂਰ ਜਾਣਨਾ ਚਾਹੂੰਗੀ, ਕਿਉਂਕਿ ਅਜੇ ਨੇ ਵੀ ਦੱਸਿਆ ਸਾਨੂੰ, ਐਮੀ ਨੇ ਵੀ ਦੱਸਿਆ ਕਿ ਗਾਣੇ ਜਿਹੜੇ ਤੁਸੀਂ ਪੰਜਾਬੀ ਤਾਂ ਗਾਣੇ ਸੀ ਤੁਹਾਡੇ ਬਹੁਤ ਸੁਣੇ ਨੇ, ਜਦੋਂ ਹਰਿਆਣਵੀ ਗਾਣੇ ਲਿਖ ਰਹੇ ਸੀਗੇ ਕਿੰਨੀ ਕੁ ਰਿਸਰਚ ਕੀਤੀ ਸੀਗੀ ਉਦੋਂ?
ਮੈਂ ਅਸਲ ਮੈਨੂੰ ਥੋੜਾ ਜਿਹਾ ਮੁਸ਼ਕਿਲ ਤਾਂ ਲੱਗਦਾ ਸੀਗਾ ਕਿ ਇਹ ਕਿੱਦਾਂ ਹੋਊਗਾ, ਕਿਉਂਕਿ ਹਰਿਆਣਵੀ ਮੈਂ ਕਦੇ ਇਦਾਂ ਬੋਲੀ ਨਹੀਂ ਐ ਸੱਚ ਨਾ, ਤੇ ਉਹਦੀ ਹਰਿਆਣਵੀ ਲਈ ਮੇਰੀ ਰਕੇਸ਼ ਭਾਈ ਨੇ ਬੜੀ ਹੈਲਪ ਕੀਤੀ, ਰਕੇਸ਼ ਧਵਨ ਭਾਈ ਨੇ। ਹਾਂਜੀ ਹਾਂ, ਤੇ ਵਰਡ ਤੇ ਐਕਚੁਅਲ ਐਕਚੁਅਲ ਕਿਉਂਕਿ ਉਹ ਮੈਨੂੰ ਹੁਣ ਮੇਰਾ ਹਰਿਆਣਵੀ ਨਾਲ ਕੋਈ ਵਾਹ ਵਾਸਤਾ ਹੈ ਨਹੀਂ, ਹੈ ਨਾ ਜੀ, ਸਾਡਾ ਕੋਈ ਰਿਸ਼ਤੇਦਾਰੀ ਵੀ ਨਹੀਂ ਹੈ, ਕੋਈ ਸਰਕਲ ਵੀ ਨਹੀਂ ਹੈ।
ਸੋ ਮਤਲਬ ਕੱਲੇ ਕੱਲੇ ਵਰਡ ਤੇ ਕੰਮ ਕਰਨਾ, ਉਹਦਾ ਪ੍ਰੋਪਰ ਗਾਣਾ ਤਿਆਰ ਕਰਨਾ।
ਸੋ ਰਕੇਸ਼ ਭਾਈ ਨੇ ਮੇਰੀ ਬੜੀ ਹੈਲਪ ਕੀਤੀ, ਰਕੇਸ਼ ਧਵਨ ਭਾਈ ਨੇ, ਉਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ ਭਾਜੀ, ਬੈਸਟ ਫਿਲਮ ਹੈ।
ਕੀ ਬਾਤ ਹੈ, ਕਿਉਂਕਿ ਇਸ 'ਚ ਪੰਜਾਬ ਹਰਿਆਣਾ ਦਾ ਤਾਲਮੇਲ ਦਿਖਾਇਆ ਹੈ, ਹੈ ਨਾ? ਬਹੁਤ ਬਹੁਤ ਬਾਖੂਬੀ ਕੰਮ ਕੀਤਾ ਗਿਆ ਫਿਲਮ ਦੇ ਵਿੱਚ। ਸੋ ਤੁਸੀਂ ਕਿਉਂ ਨਹੀਂ ਟਰਾਈ ਕੀਤਾ ਕਿ ਇਸ ਫਿਲਮ ਦੇ ਵਿੱਚ ਅਗਰ ਤੁਸੀਂ ਗਾਣੇ ਲਿਖ ਰਹੇ ਹੋ ਕਿ ਇੱਕ ਦੋ ਡਾਇਲੌਗਸ ਮੇਰੇ ਵੱਲੋਂ ਵੀ ਡਿਲੀਵਰ ਕੀਤੇ ਜਾਣ?
ਨਹੀਂ, ਮੈਂ ਗਾਣੇ ਕਰ ਲਏ ਬਹੁਤ ਹੋਈ, ਮੈਨੂੰ ਸੀਗਾ ਕਿ ਗਾਣੇ ਹੋ ਜਾਣ, ਮਿਊਜ਼ਿਕ ਬੈਸਟ ਹੋਣਾ ਬੜਾ ਜ਼ਰੂਰੀ ਸੀਗਾ, ਕਿਉਂਕਿ ਬੜਾ ਡਿਫਰੈਂਸ ਸੀਗਾ ਮੇਰੇ ਲਈ ਵੀ, ਕਿਉਂਕਿ ਪੰਜਾਬੀ ਨਾਰਮਲ ਗਾਣੇ ਸਾਰੀਆਂ ਫਿਲਮਾਂ ਦੇ ਆਉਂਦੇ ਰਹਿੰਦੇ ਆ, ਹਰਿਆਣਵੀ ਥੋੜਾ ਮੈਨੂੰ ਸੀਗਾ ਕਿ ਗੱਲ ਲੱਗੇ, ਕੱਚੀ ਨਾ ਲੱਗੇ ਕਿ ਯਾਰ ਹਰਿਆਣਵੀ ਕੀਤੇ ਹੈ ਨਾ।
ਕਿਉਂਕਿ you are blessed ਕਿ ਤੁਹਾਨੂੰ ਮੌਕਾ ਮਿਲਿਆ ਔਰ ਇਹ ਇੰਟਰਨੈਸ਼ਨਲ ਫਿਲਮ ਹੈ, ਰਾਈਟ? ਇਹ ਫਿਲਮ ਬਹੁਤ ਅੱਗੇ ਤੱਕ ਜਾਣੀ ਹੈ ਜਿੱਦਾਂ ਅਸੀਂ ਕੰਟੈਂਟ ਦੇਖਿਆ ਹੈ। ਸੋ ਇਹ ਫਿਲਮ ਦਾ ਹਿੱਸਾ ਤੁਸੀਂ ਬਣੇ ਹੋ, ਮਿਊਜ਼ਿਕ ਤੁਹਾਡੀ ਝੋਲੀ 'ਚ ਆਇਆ ਹੈ, ਸੋ ਤੁਸੀਂ ਕਿੰਨਾ ਕੁ ਬਲੈਸਡ ਫੀਲ ਕਰਦੇ ਹੋ?
ਮੈਂ ਤਾਂ ਆਲਵੇਜ਼, ਮਤਲਬ ਇਕੱਲੀ ਇਹ ਫਿਲਮ ਨਹੀਂ, ਮੈਂ ਇੱਕ ਇੱਕ ਅੱਖਰ ਜਿਹੜਾ ਮਹਾਰਾਜ ਵੱਲੋਂ ਮੈਨੂੰ ਦਿੱਤਾ ਜਾਂਦਾ, ਮੈਂ ਉਹਦੇ ਲਈ ਬਲੈਸਡ ਹੀ ਫੀਲ ਕਰਦਾ, ਬਹੁਤ ਸ਼ੁਕਰ ਹੈ।
ਸੋਨਮ ਦਾ ਕੰਮ ਕਿਵੇਂ ਲੱਗਾ? ਇੱਕਦਮ ਐਕਸੈਂਟ ਲੱਗ ਹੀ ਨਹੀਂ ਰਿਹਾ ਸੀਗਾ।
ਮੈਨੂੰ ਮੈਨੂੰ ਲੱਗਿਆ ਹੀ ਨਹੀਂ ਕਿ ਮੇਰੇ ਹੁਣ ਵੀ ਆ ਰੌਂਗਟੇ ਖੜੇ ਹੋਏ ਕਿ ਉਹਨਾਂ ਨੇ ਪਹਿਲੀ ਵਾਰ ਪੰਜਾਬੀ ਬੋ- ਆਹ ਹਰਿਆਣਵੀ ਬੋਲੀ ਹੈ। ਮਤਲਬ ਮੈਨੂੰ ਲੱਗਿਆ ਹੀ ਨਹੀਂ, ਮੈਂ ਇਦਾਂ ਹੀ ਲੱਗ ਰਿਹਾ, ਮੈਂ ਤੇ ਕਰਮਜੀਤ ਬਾਈ ਬੈਠੇ ਸੀ, ਇਦਾਂ ਹੀ ਲੱਗ ਰਿਹਾ ਸੀ ਕਿ ਹਰਿਆਣਵੀ ਕੁੜੀ ਕੋਈ ਕਰ ਰਹੀ ਆ।
ਮਤਲਬ ਬਹੁਤ ਬੈਸਟ ਕੰਮ ਸੀ ਉਹਨਾਂ ਦਾ। ਹਾਂਜੀ।
ਸੋ ਹੋਰ ਸਰ, ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਕਿਉਂਕਿ ਇਦਾਂ ਦਾ ਮੈਨੂੰ ਲੱਗਦਾ ਕਿ ਕੰਟੈਂਟ ਆਪਣੀ industry ਦੇ ਵਿੱਚ ਮਿਸਿੰਗ ਹੈ, ਇਹ ਕੰਟੈਂਟ ਬਣਨਾ ਜ਼ਰੂਰੀ ਹੈ।
ਮੈਂ ਤਾਂ ਸਾਰੇ ਮਤਲਬ ਜਿੰਨੇ ਵੀ ਆਡੀਅੰਸ ਆ, ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਕਿ ਜ਼ਰੂਰ ਦੇਖੋ, ਮਸਟ ਵਾਚ ਫਿਲਮ ਆ, ਬੜੀ ਸੋਹਣੀ ਫਿਲਮ ਆ। ਇੱਦਾਂ ਦੀਆਂ ਫਿਲਮਾਂ ਨੂੰ ਸਪੋਰਟ ਕਰੋ, ਕਿਉਂਕਿ ਆਪਾਂ ਆਲਵੇਜ਼ ਕਹਿੰਦੇ ਹਾਂ ਕਿ ਵਧੀਆ ਕੰਟੈਂਟ ਬਣਾਓ, ਹੈ ਨਾ, ਕਹਾਣੀਆਂ ਲੈ ਕੇ ਆਓ, ਤਾਂ ਬੜੀ ਵੱਖਰੀ ਤੇ ਬੜੀ ਸੋਹਣੀ ਕਹਾਣੀ ਹੈ, ਤੁਸੀਂ ਜ਼ਰੂਰ ਦੇਖੋ।
ਬਿਲਕੁਲ, ਮਿਊਜ਼ਿਕ ਦੀ ਗੱਲ ਕਰ ਲੈਂਦੇ ਹਾਂ ਲਾਸਟ, ਕਿ ਮਿਊਜ਼ਿਕ ਮੈਨੂੰ ਲੱਗਦਾ ਕਿ ਫਿਲਮ ਦਾ ਸੈਂਟਰ ਪੁਆਇੰਟ ਹੁੰਦਾ, ਰਾਈਟ? ਸੋ ਮਿਊਜ਼ਿਕ ਇੰਪੋਰਟੈਂਟ ਕਿੰਨਾ ਕੁ ਹੁੰਦਾ ਫਿਲਮ ਦੇ ਵਿੱਚ ਔਰ ਉਹ ਮਿਊਜ਼ਿਕ ਲੋਕਾਂ ਨੂੰ ਪਸੰਦ ਆਉਣਾ ਕਿੰਨਾ ਕੁ ਜ਼ਰੂਰੀ, ਕਿਉਂਕਿ ਫਿਲਮ ਰਿਲੀਜ਼ ਤੋਂ ਪਹਿਲਾਂ ਗਾਣੇ ਰਿਲੀਜ਼ ਕੀਤੇ ਜਾਂਦੇ ਨੇ ਰਿਸਪੌਂਸ ਦੇਖਣ ਦੇ ਲਈ।
ਮਿਊਜ਼ਿਕ ਬਹੁਤ ਵੱਡੀ ਚੀਜ਼ ਹੈ, ਕਿਉਂਕਿ ਮਿਊਜ਼ਿਕ ਤੋਂ ਮੈਨੂੰ ਲੱਗਦਾ ਮਿਊਜ਼ਿਕ ਸੰਗੀਤ ਕਹਿ ਲਓ ਤੁਸੀਂ ਜਿਹੜੀ, ਉਹ ਐਡੀ ਵੱਡੀ ਚੀਜ਼ ਹੈ ਕਿ ਜੇ ਹੁਣ ਮਿਊਜ਼ਿਕ ਨਾ ਹੋਵੇ ਤੇ ਉਹ ਗੱਲ ਨਾ ਸਮਝ ਆਵੇ, ਤੁਸੀਂ ਫੀਲ ਨਹੀਂ ਪਤਾ ਲੱਗਦਾ। ਹੁਣ ਤੁਸੀਂ ਆਮ ਤੌਰ 'ਤੇ ਆਪਾਂ ਛੋਟੀਆਂ ਛੋਟੀਆਂ ਰੀਲਾਂ ਵੀ ਦੇਖਦੇ ਨਾ, ਉਹਦੇ ਪਿੱਛੇ ਵੀ ਇੱਕ ਬੈਕਗਰਾਊਂਡ ਮਿਊਜ਼ਿਕ ਚੱਲਦਾ ਹੁੰਦਾ। ਸੋ ਮਿਊਜ਼ਿਕ ਆਪਣੇ ਲੋਰੀਆਂ ਤੋਂ ਲੈ ਕੇ ਵੈਣਾਂ ਤੱਕ ਸੰਗੀਤ ਹੀ ਸੰਗੀਤ ਆ, ਮਤਲਬ ਸੰਗੀਤ ਤੋਂ ਵੱਡਾ ਕੁਝ ਨਹੀਂ ਹੈ। ਜਦੋਂ ਮਿਊਜ਼ਿਕ ਆਊਗਾ ਤੇ ਉਹ ਫੀਲ, ਕੋਈ ਵੀ ਗੱਲ ਦੀ ਫੀਲ, ਹੁਣ ਤੁਸੀਂ ਇੱਕ ਮੈਂ ਗੱਲ ਬੋਲਦਾ ਤੇ ਉਹਦੇ ਪਿੱਛੇ ਬੈਕਗਰਾਊਂਡ ਆ ਜਾਊਗੀ ਤੇ ਬੜੀ ਵੱਡੀ ਗੱਲ ਹੋ ਜਾਣੀ।
ਸੋ ਸਾਨੂੰ ਇੱਕ ਜ਼ਰੂਰ Song ਤੁਸੀਂ ਸੁਣਾਓ।
ਮੈਂ ਇਹਦਾ ਹੀ ਸੁਣਾ ਦਿੰਦਾ ਇੱਕ ਗਾਣਾ ਕਿ ਕੀ ਬੱਚਾ ਕੀ ਸਿਆਣਾ, ਕੀ ਗੁੜਗਾਵਾਂ ਕੀ ਲੁਧਿਆਣਾ, ਕੀ ਪੰਜਾਬ ਕੀ ਹਰਿਆਣਾ, ਗੱਲ ਤਾਂ ਇੱਕ ਹੈ, ਇੱਕ ਹੈ, ਇੱਕ ਹੈ, ਗੱਲ ਤਾਂ ਇੱਕ ਹੈ।
ਇਹ ਐਂਥਮ ਜਿਹੜਾ ਨਾ, ਮੈਨੂੰ ਲੱਗਦਾ ਕਿ ਇਹ ਐਵਰਗ੍ਰੀਨ ਹੋਣ ਵਾਲਾ ਹੈ, ਜਦੋਂ ਕਿਉਂਕਿ ਲਾਂਚ ਹੋਇਆ ਸੀਗਾ, ਜਿਸ ਦਿਨ ਗਾਣਾ ਸੀ ਉਸ ਦਿਨ ਬੈਠੇ ਸੀਗੇ, ਰਾਈਟ? ਸੋ ਉਸ ਦਿਨ ਹੀ ਸਾਨੂੰ ਲੱਗ ਰਿਹਾ ਸੀਗਾ ਕਿ ਗਾਣੇ ਦੇ ਵਿੱਚ ਜਿਹੜੇ ਇੱਕ ਇੱਕ ਮੈਨੂੰ ਲੱਗਦਾ ਕਿ ਪੰਜਾਬ ਨਹੀਂ, ਇੰਡੀਆ ਨਹੀਂ, ਬਲਕਿ ਆਲ ਓਵਰ ਵਰਲਡ ਇਹ ਗਾਣਾ ਕੋਨੇ-ਕੋਨੇ 'ਚ ਪਹੁੰਚੂਗਾ, ਕਿਉਂਕਿ ਇਹਦੇ ਲਿਰਿਕਸ ਹੀ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ।
ਮਹਾਰਾਜ ਮਿਹਰ ਕਰੇ, ਮੈਂ ਚਾਹੁੰਦਾ ਹਮੇਸ਼ਾ ਕਿ ਗਾਣਾ ਪਹੁੰਚੇ ਲੋਕਾਂ ਤੱਕ।
Thank you so much.
Thank you, thank you.
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।